ਸਵਾਗਤ ਹੈ ਦੋਸਤੋ ਆਪਣੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ ਟਰੈਕਟਰ ਲੈ ਕੇ ਆਏ ਹਾਂ, new Holland 3630 super plus. Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਟਰੈਕਟਰ ਦਾ ਮਾਡਲ, ਰੇਟ, ਕਿਹੜੇ ਏਰੀਏ ਦੇ ਵਿੱਚ ਟਰੈਕਟਰ ਖੜਾ ਹੈ, ਫੋਨ ਨੰਬਰ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੇ ਤੁਹਾਨੂੰ ਹੋਰ ਜਾਣਕਾਰੀਆਂ ਮਿਲਦੀਆਂ ਪਹੁੰਚਦੀਆਂ ਰਹਿਣ ਤੁਹਾਡੇ ਤੱਕ। ਗੱਲ ਕਰਦੇ ਹਾਂ ਟਰੈਕਟਰ ਦੀ। ਇਹ ਟਰੈਕਟਰ ਹੈ ਜੀ new Holland 3630 super plus, 2022 model, 23 ਦੀ ਕਾਪੀ। ਟਰੈਕਟਰ ਬਹੁਤ ਵਧੀਆ ਤੇ ਓਰੀਜਨਲ ਟਰੈਕਟਰ ਹੈ ਸਾਰਾ। ਦੇਖ ਸਕਦੇ ਹੋ ਟਰੈਕਟਰ ਦੇ ਰੰਗ, ਸ਼ੋ ਮਗਰਾੜ ਬਿਲਕੁਲ ਸਾਫ਼ ਪਏ ਹੈ। 3 ਸਪੀਡ ਟਰੈਕਟਰ ਹੈ ਜੀ ਟੌਪ ਮਾਡਲ ਦੇ ਵਿੱਚ। ਚੈੱਕ ਕਰੋ ਜੀ, ਟਾਇਰਾਂ ਦੇ ਉੱਪਰ ਹਲੇ ਉਵੇਂ ਬੰਬਲ ਜਿਹੜੇ ਕਿ ਉਵੇਂ ਖੜੇ ਹੋਏ ਆ, ਬਿਲਕੁਲ ਨਵਾਂ ਟਰੈਕਟਰ ਪਿਆ ਹੈ। ਰਿਵਰਸ PTO ਦੇ ਵਿੱਚ 3 ਸਪੀਡ ਟਰੈਕਟਰ ਹੈ ਜੀ। ਚੈੱਕ ਕਰੋ ਜੀ, ਇੰਜਨ ਵਗੈਰਾ ਤੇ ਰੰਗ ਬਿਲਕੁਲ ਉਵੇਂ ਪਿਆ ਹੈ, ਕਿਤੇ ਵੀ ਟਚਿੰਗ ਜਾਂ ਕੁਛ ਚਾਬੀ ਵਗੈਰਾ ਵੀ ਨਹੀਂ ਲੱਗੀ ਹੋਈ। ਸਾਰਾ ਸੀਲਡ ਟਰੈਕਟਰ ਪਿਆ ਹੈ। ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਸ਼ੋ ਵਗੈਰਾ ਅੰਦਰੋਂ ਚੈੱਕ ਕਰੋ, ਬਿਲਕੁਲ ਵਧੀਆ ਪਈ ਹੈ। ਬਿਲਕੁਲ ਬੈਟਰੀ ਵੀ ਸਾਫ਼ ਪਈ ਹੈ ਜੀ, ਚੈੱਕ ਕਰੋ। New Holland 3630 super plus. ਜੇ ਆਪਾਂ ਚੱਲਣ ਦੀ ਗੱਲ ਕਰੀਏ ਤਾਂ ਬਹੁਤ ਹੀ ਘੱਟ ਚੱਲਿਆ ਹੋਇਆ ਹੈ, 976 ਘੰਟੇ ਚੱਲਿਆ ਹੋਇਆ ਜੀ। ਬਹੁਤ ਟਰੈਕਟਰ ਘੱਟ ਚੱਲਿਆ ਹੋਇਆ ਮਾਡਲ ਦੇ ਹਿਸਾਬ ਨਾਲ ਤੇ ਬਹੁਤ ਹੀ ਸਾਫ਼ ਟਰੈਕਟਰ ਆ। ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ। ਮਗਰਾੜ, ਰਿਮ ਬਿਲਕੁਲ ਸਾਫ਼ ਪਏ ਆ। ਸ਼ੋਅ ਦਾ ਟਰੈਕਟਰ ਬਿਲਕੁਲ ਸਾਫ਼ ਹੈ। ਦੇਖ ਸਕਦੇ ਹੋ ਸ਼ੋਅ ਤੇ ਪੇਂਟ ਵਗੈਰਾ ਬਿਲਕੁਲ ਵਧੀਆ ਪਿਆ ਹੈ। 12 ਪਲੱਸ 3 ਸਪੀਡ UG gear ਦੇ ਵਿੱਚ ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ। ਦੇਖ ਸਕਦੇ ਹੋ ਟਰੈਕਟਰ ਬਹੁਤ ਹੀ ਕੰਡੀਸ਼ਨ ਚੰਗੀ ਦੇ ਵਿੱਚ ਹੈ। ਪਿੱਛੋਂ ਚੈੱਕ ਕਰ ਸਕਦੇ ਹੋ ਜੀ, ਲਿੰਕਾਂ ਵਗੈਰਾ ਦਾ ਮਗਰਾੜ ਬਿਲਕੁਲ ਸਾਫ਼ ਪਏ ਆ। ਬਠਿੰਡੇ ਏਰੀਏ ਦੇ ਵਿੱਚ ਟਰੈਕਟਰ ਖੜਾ ਹੈ ਜੀ। ਰੇਟ ਹੈਗਾ ਜੀ 7,15,000, ਮੌਕੇ ਤੇ ਮਾਣ ਤਾਨ ਹੋ ਜਾਏਗਾ। ਮੋਬਾਈਲ ਨੰਬਰ ਹੈ 94176 63406।